ਅੰਗਰੇਜ਼ਰ ਵਿੱਚ ਟਿਊਸ਼ਨ ਜਾ ਰਹੀ 3 ਸਾਲ ਦੀ ਲੜਕੀ ਦੇ ਲੱਤ ਤੇ ਵੱਜੀ ਗੋਲੀ ਹਸਪਤਾਲ ਵਿੱਚ ਐਕਸ-ਰੇ ਕਰਾਉਣ ਦੌਰਾਨ ਪਤਾ ਚੱਲਿਆ ਕਿ ਬੱਚੀ ਦੀ ਲੱਤ ਵਿੱਚ ਲੱਗੀ ਹੈ ਗੋਲੀ ਪੱਤਰਕਾਰ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ ਕੀ ਨਾਮ ਹੈ ਆਕਾਸ਼ ਕਿਥੇ ਰਹਿੰਦੇ ਹੋ ਪਤੇ ਸਿੰਘਲਾ ਕੀ ਗਲਬਤ ਕੀ ਹੋਈ ਗਲਬਤ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸ਼ਟਨ ਜਾ ਰਿਹਾ ਸੀ ਤੇ ਗਲੀ ਨੰਬਰ 10 ਇਹੀ ਰਹਿੰਦੇ ਹਾਂ ਤੇ 5:30 ਪੰਜ ਦਾ ਟਾਈਮ ਹੈ 5:30 ਤੇ ਨੋਰਮਲ ਇਹੀ ਜਾ ਰਹੇ ਹਾਂ ਉਥੋਂ ਇੱਕਦਮ ਹੀ ਚਲਦੀ ਹੈ ਪਿਸਟੋਲ ਕਹਿਨੇ ਗੋਲੀ ਚਲਾਈ ਹੈ ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਅਪਰੇਟ ਹੋਇਆ ਤੇ ਉਹਦੇ ਵਿੱਚ ਕੋਲੇ ਟਿਕਲੀ ਜਦੋਂ ਗੋਲੀ ਚਲੀ ਤਾਂ ਨਾ ਆਵਾਜ਼ ਦੀ ਪਾਜ ਆਈ ਹੈ ਭਾਜੀ ਪਰ ਬੱਚੇ ਤੇ ਇੱਕਦਮ ਛੱਡ ਵਾਈ ਕਿ ਮੇਰਾ ਸਾਰਾ ਧਿਆਨ ਉਹਦੇ ਵੱਲ ਚਲ ਗਿਆ ਮੈਂ ਦੇਖਿਆ ਨਹੀਂ ਨਾ ਮੈਨੂੰ ਪਤਾ ਅੱਗੇ ਕੌਣ ਨਾ ਪਿੱਛੇ ਕੌਣ ਤੇ ਮੈਂ ਆਪਣੇ ਬੱਚੇ ਨੂੰ ਫੜਿਆ ਤੇ ਦਵਾਦਵਾ ਲੈ ਗਿਆ ਕਿਸੇ ਨੇ ਕੋਈ ਚਲਾਈ ਨਹੀਂ ਕੋਈ ਪਤਾ ਕੋਈ ਆਈਡੀਆ ਕੋਈ ਰੰਜਿਸ਼ਤਾਨੀ ਕੋਈ ਰੰਜਿਸ਼ਤਾਨੀ ਰੰਜਿਸ਼ ਸਾਹਿਬ ਜੀ ਕਿ ਲੱਗ ਬੱਚੇ ਦੀ ਉਮਰ ਕਿੰਨੀ ਬੱਚੇ ਦੀ ਮੈਂ 3.5 ਸਾਲ ਕਿਤੇ ਕਰੋ ਕੁਝ ਨਹੀਂ ਜਾਣਦੇ ਕਿ پیسے ਜਾ ਰਹੇ ਟਿਊਸ਼ਨ ਜਾ ਰਹੀ ਮੇਰੇ ਨਾਲ ਟਿਊਸ਼ਨ ਚੱਟੇ ਜਾ ਰਹੀ ਕੋਈ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰਾ ਜਾਂ ਕੁਝ ਦਾ ਉਹ ਬਜੀ ਦੇਖ ਰਹੇ ਹਨ ਪਤਾ ਕਰਾ ਰਹੇ ਉਹ ਕੰਪਲੀਟ ਕੀਤੀ ਹੈ ਹਾਂਜੀ ਬਸ ਉਹੀ ਕਰ ਰਹੇ ਕੋਈ ਲੱਗੋ ਸਕੀਟ ਛੋਟੇ ਛੋਟੇ ਬੱਚਿਆਂ ਨੇ ਇਸ ਤਰ੍ਹਾਂ ਗੋਲੀ ਚਲਾਈ ਹੈ ਕਿ ਕੰਮ ਬਜੀ ਕਾਰਵਾਈ ਹੋਣੀ ਚਾਹੀਦੀ ਇੱਥੇ ਹੀ ਥੀਰ ਸਾਫੀ ਕਿੰਨਾ ਜਿੰਨੇ ਵੀ ਚਲਾਈ ਹੈ ਜੋ ਵੀ ਚੀਜ਼ ਹੈ ਤੇ ਪਰਫੈਕਟ ਇੱਕ ਤਾਂ ਗਲੀ ਨੰਬਰ 10 ਜੀ ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋਈ ਬੇਟੀ ਸਾਢੇ 3 ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਜੀ ਤੇ ਉਹ ਕੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡੇਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕੰਦਾ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ 9 8 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵਕੀ ਹੈ ਹਾਲਾਤ ਕਹਿੰਦੇ ਬੇਟੀ ਦੇ ਗੋਲੀ ਦੇ ਹਾਲਾਤ ਠੀਕ ਹੈ ਜੀ ਗੋਟ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਚਿਤਾਈ ਗਈ ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ 3-4 ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਜਾਂ ਗੋਲੀ ਵੱਜੀ ਹੈ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ ਤੇ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦਰਾਂ ਨੂੰ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸਰਾ ਕੀਤਾ ਕਿ ਉਹਦੇ ਵਿੱਚ ਗੋਲੀ ਆਈ ਹਲਾ ਜੇ ਇਲਾਕੇ ਚ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕੀ ਕੀ ਦੀ ਕਾਰਵਾਈ ਹੋਏਗੀ ਜੀ ਇਸ ਪਾਸੇ ਦੇ ਬੇਪਰਵਾਹ ਦੇ ਕੋ ਸਟੇਟਮੈਂਟ ਦੇਣਗੇ ਇਹਨਾਂ ਦੇ ਖਾਤੇ ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹੋ ਹਾਲਾਤ ਅੱਜ ਕੱਲ ਬੱਚੇ ਸੇਫ ਨਹੀਂ ਹੈਗੇ ਬਿਲਕੁਲ ਤੁਹਾਡੀ ਗੱਲ ਠੀਕ ਆ ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕੀ 4 ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ ਕਿ ਜੋ ਵੀ ਆ ਮੈਡੀਕਲ ਆ ਪਰ ਪੁਲਸ ਆਪਣੀ ਕਾਰਵਾਈ ਕਰੇਗੀ ਫੜੇ ਜਾਣਗੇ ਛੱਤੀ ਚੇਤੇ ਬਿਲਕੁਲ ਫੜੇ ਜਾਣਗੇ ਜੀ ਕਿਉਂ ਨਹੀਂ ਫੜੇ ਜਾਣਗੇ